ਕੋਰਟ ਦੇ ਵਿੱਚ ਇਕੱਠੇ ਹੋਏ ਆ ਤੇ ਨੋ ਵਰਕ ਵੀ ਪਾਇਆ ਪਾਇਆ ਹੋਇਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਸਰਕਾਰ ਨੇ ਇੱਥੇ ਕਾਫੀ ਪ੍ਰੋਗਰਾਮ ਉਲੀਕੇ ਹੋਏ ਨੇ। ਅਸੀਂ ਸਰਕਾਰ ਨੂੰ ਸ਼ੁਰੂ ਤੋਂ ਅਪੀਲ ਕਰ ਰਹੇ ਹਾਂ, ਪਹਿਲਾਂ ਵੀ ਮੈਮੋਰੈਂਡਮ ਦੇ ਚੁੱਕੇ ਹਾਂ ਵੀ ਜਿਹੜਾ ਅਨੰਦਪੁਰ ਸਾਹਿਬ ਹੈ, ਇਹ ਖਾਲਸੇ ਦੀ ਜਨਮ ਭੂਮੀ ਹੈ, ਇਤਿਹਾਸਕ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਜੇ ਪੰਜਾਬ ਸਰਕਾਰ ਸੱਚੀ ਮੁੱਚੀ ਇਹਨਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੀ ਹੈ ਸ਼ਹੀਦਾਂ ਨੂੰ, ਤਾਂ ਇਹ ਬਹੁਤ ਹੀ ਵਧੀਆ ਮੌਕਾ ਹੈ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ।
ਜਿਹੜਾ ਅੱਜ ਸਾਡਾ ਪੈਦਲ ਮਾਰਚ ਕੱਢਿਆ ਗਿਆ ਜੀ, ਇਹ ਪੂਰੇ ਅਨੰਦਪੁਰ ਸਾਹਿਬ ਵਿੱਚ ਕੱਢਿਆ ਗਿਆ ਜੀ। ਅਨੰਦਪੁਰ ਸਾਹਿਬ ਸ਼ਹਿਰ ਤੋਂ ਲੈ ਕੇ ਸਾ- ਅਸੀਂ ਦੋ ਸੌ ਵਕੀਲਾਂ ਸਮੇਤ ਤੇ ਜਿੰਨੇ ਸਾਡੇ ਕਲਾਇੰਟ ਸੀ, ਉਹ ਵੀ ਸਾਡੇ ਨਾਲ ਤੁਰੇ ਜੀ। ਅਸੀਂ ਪੂਰੇ ਸ਼ਹਿਰ ਦਾ ਪੈਦਲ ਮਾਰਚ ਕੀਤਾ ਤੇ ਅਸੀਂ ਅ, ਇਹ ਪੈਦਲ ਮਾਰਚ ਦਾ ਮੇਨ ਮੋਟਿਵ ਇਹ ਸੀਗਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਅਨੰਦਪੁਰ ਸਾਹਿਬ ਹੈ, ਗੁਰੂਆਂ ਦੀ ਧਰਤੀ ਹੈ, ਇਹਨੂੰ ਇੱਕ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ।
ਹਾਂਜੀ, ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ ਪ੍ਰੈਜ਼ੀਡੈਂਟ ਹਾਂ ਬਾਰ ਐਸੋਸੀਏਸ਼ਨ ਸ੍ਰੀ ਅਨੰਦਪੁਰ ਸਾਹਿਬ ਦਾ। ਅੱਜ ਅਸੀਂ ਕੋਰਟ ਦੇ ਵਿੱਚ ਇਕੱਠੇ ਹੋਏ ਹਾਂ ਤੇ ਨੋ ਵਰਕ ਵੀ ਪਾਇਆ ਪਾਇਆ ਹੋਇਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਸਰਕਾਰ ਨੇ ਇੱਥੇ ਕਾਫੀ ਪ੍ਰੋਗਰਾਮ ਉਲੀਕੇ ਹੋਏ ਨੇ। ਅਸੀਂ ਸਰਕਾਰ ਨੂੰ ਸ਼ੁਰੂ ਤੋਂ ਅਪੀਲ ਕਰ ਰਹੇ ਹਾਂ, ਪਹਿਲਾਂ ਵੀ ਮੈਮੋਰੈਂਡਮ ਦੇ ਚੁੱਕੇ ਹਾਂ ਵੀ ਜਿਹੜਾ ਅਨੰਦਪੁਰ ਸਾਹਿਬ ਹੈ, ਇਹ ਖਾਲਸੇ ਦੀ ਜਨਮ ਭੂਮੀ ਹੈ, ਇਤਿਹਾਸਕ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਜੇ ਪੰਜਾਬ ਸਰਕਾਰ ਸੱਚੀ ਮੁੱਚੀ ਇਹਨਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੀ ਹੈ ਸ਼ਹੀਦਾਂ ਨੂੰ, ਤਾਂ ਇਹ ਬਹੁਤ ਹੀ ਵਧੀਆ ਮੌਕਾ ਹੈ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ, ਤਾਂ ਜੋ ਇਹ ਜਿਹੜਾ ਸਿਟੀ ਹੈ ਅਨੰਦਪੁਰ ਸਾਹਿਬ, ਇਹ ਸੰਸਾਰ ਦੇ ਜਿਹੜੇ ਨਕਸ਼ੇ ਦੇ ਉੱਤੇ ਹੋਰ ਉੱਭਰ ਕੇ ਆਵੇ ਤੇ ਇੱਥੇ ਡਿਵੈਲਪਮੈਂਟ ਹੋਵੇ, ਲੋਕਾਂ ਨੂੰ ਸਹੂਲਤਾਂ ਮਿਲਣ। ਇਹ ਹੁਣ ਸਮੇਂ ਦੀ ਮੰਗ ਹੈ, ਲੋਕਾਂ ਦੀ ਅਪੀਲ ਵੀ ਹੈ। ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਹੈ ਸਾਰੀ ਬਾਰ ਵੱਲੋਂ ਤੇ ਆਮ ਲੋਕ ਜਿਹੜੇ ਸਾਡੇ ਕੋਲ ਆਉਂਦੇ ਉਹਨਾਂ ਵੱਲੋਂ ਵੀ ਅਪੀਲ ਹੈ, ਉਹ ਵੀ ਸਾਨੂੰ ਫੋਨ ਕਰਕੇ ਕਹਿੰਦੇ ਆ ਵੀ ਤੁਸੀਂ ਇਹ ਮੰਗ ਹੈ ਜਿਹੜੀ ਸਰਕਾਰ ਤੱਕ ਪਹੁੰਚਾਓ ਤੇ ਅਨੰਦਪੁਰ ਸਾਹਿਬ ਨੂੰ ਇਸ ਮੌਕੇ ਤੇ ਜ਼ਿਲ੍ਹਾ ਬਣਾਓ। ਹਾਂਜੀ ਜੀ ਜੀ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅ, ਅਨੰਦਪੁਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ।
ਮੇਰਾ ਨਾਮ ਐਡਵੋਕੇਟ ਨਿਖਿਲ ਭਾਰਦਵਾਜ ਹੈ ਜੀ। ਮੈਂ ਬਤੌਰ ਜਨਰਲ ਸੈਕਟਰੀ ਬਾਰ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹਾਂ ਜੀ। ਤੇ ਜਿਹੜਾ ਅੱਜ ਸਾਡਾ ਪੈਦਲ ਮਾਰਚ ਕੱਢਿਆ ਗਿਆ ਜੀ, ਇਹ ਪੂਰੇ ਅਨੰਦਪੁਰ ਸਾਹਿਬ ਵਿੱਚ ਕੱਢਿਆ ਗਿਆ ਜੀ। ਅਨੰਦਪੁਰ ਸਾਹਿਬ ਸ਼ਹਿਰ ਤੋਂ ਲੈ ਕੇ ਸਾ- ਅਸੀਂ ਦੋ ਸੌ ਵਕੀਲਾਂ ਸਮੇਤ ਤੇ ਜਿੰਨੇ ਸਾਡੇ ਕਲਾਇੰਟ ਸੀ, ਉਹ ਵੀ ਸਾਡੇ ਨਾਲ ਤੁਰੇ ਜੀ। ਅਸੀਂ ਪੂਰੇ ਸ਼ਹਿਰ ਦਾ ਪੈਦਲ ਮਾਰਚ ਕੀਤਾ ਤੇ ਅਸੀਂ ਅ, ਇਹ ਪੈਦਲ ਮਾਰਚ ਦਾ ਮੇਨ ਮੋਟਿਵ ਇਹ ਸੀਗਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਅਨੰਦਪੁਰ ਸਾਹਿਬ ਹੈ, ਗੁਰੂਆਂ ਦੀ ਧਰਤੀ ਹੈ, ਇਹਨੂੰ ਇੱਕ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ। ਜਿਵੇਂ ਕਿ ਤੁਸੀਂ ਜਾਣਦੇ ਆ ਜੀ, ਕੋਈ ਵੀ ਜੇ ਨਵਾਂ ਜ਼ਿਲ੍ਹਾ ਬਣਿਆ ਹੈ ਅੱਜ ਤੱਕ, ਤਾਂ ਜ਼ਿਲ੍ਹੇ ਦੀ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋਈ। ਤਾਂ ਸਾਨੂੰ ਵੀ ਆਸ ਹੈ ਕਿ ਅਨੰਦਪੁਰ ਸਾਹਿਬ ਜੇਕਰ ਜ਼ਿਲ੍ਹਾ ਬਣਿਆ ਤਾਂ ਇਹਦੀ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋਣੀ। ਜਿੱਥੇ ਕਿ ਸਾਡਾ ਵਕੀਲ ਭਾਈਚਾਰਾ ਨਾਲ ਤੁਰਦਾ, ਉੱਥੇ ਹੀ ਸਾਨੂੰ ਜਿਵੇਂ ਕਿ ਬੀਤ ਦਾ ਏਰੀਆ ਹੋ ਬੀਤ ਦੇ ਏਰੀਏ ਦੇ ਲੋਕ ਹੋ ਗਏ ਜਾਂ ਚੰਗਰ ਏਰੀਏ ਦੇ, ਜਿਨ੍ਹਾਂ ਨੂੰ ਰੋਪੜ ਬਹੁਤ ਦੂਰ ਪੈਂਦਾ ਜੀ, ਉਹਨਾਂ ਦੇ ਵੀ ਸਾਨੂੰ ਲਗਾਤਾਰ ਫੋਨ ਆ ਰਹੇ ਆ ਤੇ ਮੰਗ ਪੱਤਰ ਦੇ ਰਹੇ ਆ ਉਹ ਵੀ ਵੀ ਤੁਸੀਂ ਵੀ ਸਰਕਾਰ ਤੋਂ ਅਪੀਲ ਕਰੋ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ।
ਮੈਂ ਪ੍ਰੇਮ ਕੁਮਾਰ ਉੱਪਲ ਐਡਵੋਕੇਟ ਉੱਨੀ ਸੌ ਤਿਰਾਸੀ ਤੋਂ ਇੱਥੇ ਪ੍ਰੈਕਟਿਸ ਕਰ ਰਿਹਾ। ਸਾਡੇ ਇਲਾਕੇ ਦੇ ਲੋਕਾਂ ਨੂੰ ਆਪਣੇ ਕੇਸਾਂ ਦੀ ਪੈਰਵੀ ਕਰਨ ਵਾਸਤੇ ਤੇ ਹੋਰ ਕੰਮ ਕਰਾਉਣ ਵਾਸਤੇ ਜ਼ਿਲ੍ਹੇ 'ਚ ਜਾਣਾ ਪੈਂਦਾ, ਜੋ ਕਿ ਇੱਥੋਂ ਪੰਜਾਹ ਕਿਲੋਮੀਟਰ, ਕਿਸੇ ਨੂੰ ਸੱਤਰ ਕਿਲੋਮੀਟਰ, ਕਿਸੇ ਨੂੰ ਸੌ ਕਿਲੋਮੀਟਰ ਪੈਂਦਾ ਤੇ ਉਸ ਦੇ ਵਾਸਤੇ ਸਾਡੇ ਇਲਾਕਾ ਦੇ ਲੋਕ ਕਾਫੀ ਗਰੀਬ ਹੈ ਤੇ ਉਹਨਾਂ ਨੂੰ ਕਾਫੀ ਖਰਚਾ ਕਰਨਾ ਪੈਂਦਾ ਤੇ ਖੱਜਲ ਖੁਆਰੀ ਵੀ ਹੁੰਦੀ ਹੈ। ਸਵੇਰੇ ਜਾ ਕੇ ਸ਼ਾਮ ਤੱਕ ਪੈ ਜਾਂਦੀ, ਉਹਨਾਂ ਦਾ ਜਿਹੜਾ ਹੈ ਕੰਮ ਨਹੀਂ ਹੋਇਆ ਤਾਂ ਦੂਜੇ ਦਿਨ ਫਿਰ ਜਾਣਾ ਪੈਂਦਾ, ਬੜੀ ਖੱਜਲ ਖੁਆਰੀ ਹੁੰਦੀ ਹੈ। ਇਹ ਆਮ ਲੋਕਾਂ ਦੀ ਮੰਗ ਹੈ ਕਿ ਇਹ ਜਿਹੜਾ ਅਨੰਦਪੁਰ ਸਾਹਿਬ ਦੇ ਜ਼ਿਲ੍ਹਾ ਬਣ ਜਾਵੇ ਤਾਂ ਸਾਡੇ ਜਿਹੜੇ ਲੋਕਾਂ ਦਾ ਬਹੁਤ ਫਾਇਦਾ ਹੋ ਸਕਦਾ ਹੈ ਤੇ ਇਹਦੇ ਨਾਲ ਫਾਈਨੈਂਸ਼ੀਅਲੀ ਵੀ ਫਾਇਦਾ ਹੈ ਤੇ ਸਾਡੇ ਲੋਕਾਂ ਦਾ ਟਾਈਮ ਵੀ ਬਚਦਾ ਹੈ ਤੇ ਲੋਕਾਂ ਦਾ ਕੰਮਕਾਰ ਜਿਹੜਾ ਹੈ ਉਹ ਜਲਦੀ ਨਜ਼ਦੀਕ ਆਪਣੇ ਘਰ ਦੇ ਨਜ਼ਦੀਕ ਹੋ ਸਕਦਾ ਹੈ। ਨੰਗਲ ਵੀ ਸਾਡੀ ਬਾਰ ਐਸੋਸੀਏਸ਼ਨ ਹੈ ਤੇ ਨੂਰਪੁਰ ਵੀ ਸਾਡੇ ਵਕੀਲ ਸਾਹਿਬਾਨ ਬੈਠਦੇ ਹੈ। ਉਹਨਾਂ ਸਾਰਿਆਂ ਦਾ ਸਮਰਥਨ ਹੈ ਕਿ ਜੇ ਜ਼ਿਲ੍ਹਾ ਅਨੰਦਪੁਰ ਸਾਹਿਬ ਬਣ ਜਾਵੇ ਤਾਂ ਉਹਨਾਂ ਸਾਰਿਆਂ ਨੂੰ ਸਹੂਲਤ ਹੈ ਤੇ ਉਹ ਇਸ ਬਾਰੇ ਕਿ ਅਨੰਦਪੁਰ ਸਾਹਿਬ ਦੇ ਜੇ ਜ਼ਿਲ੍ਹਾ ਬਣਦਾ ਹੈ ਤਾਂ ਉਹਨਾਂ ਨੂੰ ਖੁਸ਼ੀ ਹੋਵੇਗੀ ਤੇ ਉਹ ਸਾਡੀ ਬਾਰ ਅਨੰਦਪੁਰ ਸਾਹਿਬ ਦੀ ਬਾਰ ਦੇ ਨਾਲ ਤੇ ਅਨੰਦਪੁਰ ਸਾਹਿਬ ਦੇ ਲੋਕਾਂ ਨਾਲ ਕਾਫੀ ਆਪਣਾ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਵਾਸਤੇ ਹਰ ਟਾਈਮ ਤਿਆਰ ਰਹਿੰਦੇ ਆ।
ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ। ਮੈਂ ਪਹਿਲੇ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਸਾਡੀ ਬਾਰ ਐਸੋਸੀਏਸ਼ਨ ਅਨੰਦਪੁਰ ਸਾਹਿਬ ਵਿੱਚ ਆ ਕੇ ਇਹ ਅੱਜ ਦੇ ਇਹ ਜਿਹੜੇ ਵਕੀਲਾਂ ਵੱਲੋਂ ਇੱਕ ਮਾਰਚ ਆਰੰਭਿਆ ਜਾ ਰਿਹਾ ਹੈ ਕਿ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ, ਜਿੱਥੇ ਕਿ ਨੌਵੇਂ ਗੁਰੂ ਸ਼੍ਰੀ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ, ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਉਸ ਸਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਗਰਾਮ ਉਲੀਕੇ ਜਾ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਇਹ ਗੁਰੂ ਤੇਗ ਬਹਾਦਰ ਦੀ ਨਗਰੀ ਹੈ ਸ਼੍ਰੀ ਅਨੰਦਪੁਰ ਸਾਹਿਬ ਤੇ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜ਼ਿਲ੍ਹਾ ਦੇ ਕੇ ਅਨੰਦਪੁਰ ਸਾਹਿਬ ਦਾ ਜਿਹੜਾ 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 ਦਰਜਾ ਹੈ, ਉਹ ਦੁਨੀਆ ਦੇ ਵਿੱਚ ਉੱਚਾ ਕੀਤਾ ਜਾਵੇ। ਅਨੰਦਪੁਰ ਸਾਹਿਬ ਵਿੱਚ ਬਕਾਇ ਪਹਿਲਾਂ ਹੀ ਸਰਕਾਰ ਨੂੰ ਜਿਹੜਾ ਹੈ ਇੱਥੋਂ ਬਹੁਤ ਵੱਡੀ ਆਊਟਪੁੱਟ ਦੇ ਰਿਹਾ ਹੈ। ਅਨੰਦਪੁਰ ਸਾਹਿਬ ਦੇ ਵਿੱਚੋਂ ਕਰੋੜਾਂ ਰੁਪਏ ਦੀ ਜਿਹੜੀ ਮਾਈਨਿੰਗ ਹੈ ਜਿਹੜੀ ਉਹ ਹਰ ਸਾਲ ਕੀਤੀ ਜਾ ਰਹੀ ਹੈ। ਜੇ ਮੈਂ ਕਹਾਂਗਾ ਕਿ ਛੇ ਮਹੀਨੇ ਦੀ ਜਿਹੜੀ ਮਾਈਨਿੰਗ ਹੈ, ਉਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਵਾਸਤੇ ਹੀ ਬਥੇਰੀ ਹੈ, ਕਿਉਂਕਿ ਅਨੰਦਪੁਰ ਸਾਹਿਬ ਸਰਕਾਰਾਂ ਨੇ ਕੁਝ ਆਪਣਾ ਇਹ ਜਿਹੜਾ ਸਮਾਂ ਹੈ ਆਪਣੇ ਹੱਥੋਂ ਖੁੰਝਾ ਦਿੱਤਾ।
ਅਸੀਂ ਸਾਰੇ ਜਿਹੜੇ ਪੰਜਾਬ ਦੇ ਵਾਸੀ ਹੈ, ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਨੂੰ ਵਾਰ-ਵਾਰ ਸਲਾਮ ਕਰਦੇ ਹਾਂ ਔਰ ਜਿਹੜਾ ਸਾਡਾ ਪਵਿੱਤਰ ਸਰੂਪ ਹੈ, ਜਿਹੜਾ ਸਿੱਖੀ ਦਾ ਸਰੂਪ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੀ ਜਿਹੜਾ ਬਣਾਇਆ ਗਿਆ ਗੁਰੂ ਤੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਪੰਥ ਸਾਜ ਕੇ। ਅਸੀਂ ਚਾਹੁੰਦੇ ਹਾਂ ਕਿ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਕੋਈ ਨੁਕਸਾਨ ਨਹੀਂ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਜਿਹੜਾ ਇੱਕ ਖਿੱਤਾ ਸਬ ਮਾਊਂਟੇਨ ਏਰੀਆ, ਜਿਹਦੇ ਵਿੱਚ ਬਲਾਚੌਰ ਦਾ ਏਰੀਆ ਤੇ ਕੁਛ ਗੜ੍ਹਸ਼ੰਕਰ ਦਾ ਏਰੀਆ ਤੇ ਅਨੰਦਪੁਰ ਸਾਹਿਬ ਦੀ ਸਮੁੱਚੀ ਜਿਹੜੀ ਤਹਿਸੀਲ ਹੈ ਤੇ ਨੰਗਲ ਦੀ ਜਿਹੜੀ ਤਹਿਸੀਲ ਹੈ, ਇਹ ਸਾਰੀ ਸਬ ਮਾਊਂਟੇਨ ਏਰੀਆ ਦੇ ਵਿੱਚ ਆਉਂਦੀ ਹੈ। ਅਗਰ ਇਹਨੂੰ ਜ਼ਿਲ੍ਹਾ ਬਣਾਇਆ ਜਾ ਬਣਾ ਦਿੱਤਾ ਜਾਵੇ ਇਹ ਸਾਰੇ ਸਬ ਮਾਊਂਟੇਨ ਖੇਤਰ ਨੂੰ, ਤਾਂ ਇਹਦਾ ਵਿਕਾਸ ਹੋ ਸਕਦਾ ਹੈ।